ਘਰ ਦੇ ਹਾਲਾਤ ਪੁੱਤ ਮਾੜੇ ਹੀ ਆ।
ਮਾੜੇ ਹੀ ਆ, ਤੁਹਾਨੂੰ ਵੇਖਣ ਹੀ ਦੈ ਜੋ ਦਿਖਣ ਡਿਆ ਸਾਰਿਆਂ ਨੂੰ।
ਹਾਂਜੀ।
ਸਾਰੇ ਵੇਖ ਲਓ ਤੁਸੀਂ, ਤੁਹਾਨੂੰ ਵੀ ਪਤਾ ਹੀ ਆ ਕਿੱਦਾਂ ਦੇ ਹਾਲਾਤ ਆ।
ਅੱਛਾ
ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦੀ, ਦਾਨੀ ਵੀਰ ਜਿਹੜੇ, ਮੇਰੀ ਗੁੱਡੀ ਦਾ ਵਿਆਹ ਕੀਤਾ ਜਾਵੇ ਵੀ ਇਹਨੂੰ ਮਾੜਾ ਮੋਟਾ ਸਮਾਨ ਮਿਲ ਜਾਵੇ, ਵਿਚਾਰੀ ਸਹੁਰੇ ਘਰ ਵਰਤੂਗੀ।
ਜੀ। ਜੀ।
ਘਰ ਦਾ ਕੀ, ਇੱਕ ਮੇਰੀ ਛੋਟੀ ਭੈਣ, ਅਸੀਂ ਦੋਵੇਂ ਜਾਂਦੀਆਂ ਵਾ ਕੰਮ ਤੇ, ਮੰਮੀ ਵੀ ਦਿਹਾੜੀ ਦੱਪੇ ਚਲ ਜਾਂਦੀ ਆ, ਇਦਾਂ ਹੀ ਫਿਰ ਕਰ ਲੈਂਦੇ।
ਕੀ ਚੱਲਦਾ ਨੇ ਵੀ
ਕੋਈ
ਕਿਸੇ ਨੇ ਕੁਛ ਨਹੀਂ ਪੁੱਤ ਦਿੱਤਾ ਸਾਥ, ਕੋਈ ਨਹੀਂ ਸਾਥ ਦਿੰਦਾ, ਨਾ ਕੋਈ ਭੈਣ ਭਰਾ, ਨਾ ਕੋਈ ਇਹਨਾਂ ਦਾ ਮਾਮਾ, ਨਾ ਚਾਚਾ, ਨਾ ਤਾਇਆ, ਕਿਸੇ ਨਹੀਂ ਦਿੱਤਾ।
ਪੱਟੀ ਹਲਕੇ ਦੇ ਪਿੰਡ ਸਭਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਗਰੀਬ ਦੀ ਧੀ ਦਾ ਵਿਆਹ ਹੈ ਦੋਸਤੋ। ਘਰ ਦੇ ਹਾਲਾਤ ਤਸਵੀਰਾਂ ਬਿਆਨ ਕਰ ਰਹੀਆਂ ਨੇ। ਜੀ ਹਾਂ ਦੋਸਤੋ, ਉੱਨੀ ਦਸੰਬਰ ਨੂੰ ਵਿਆਹ ਹੈ, ਕੋਈ ਦੋ ਚਾਰ ਦਿਨ ਰਹਿ ਗਏ ਨੇ, ਤਾਂ ਉਹ ਪਰਿਵਾਰ ਉਡੀਕ ਰਿਹਾ ਹੈ ਕਿ ਕੋਈ ਸਾਡੀ ਮਦਦ ਕਰੇ, ਪਰ ਵਿਆਹ ਘਰ ਦੇ ਵਿੱਚ ਧਰਿਆ ਹੋਵੇ ਪਰ ਕੋਈ ਵੀ ਸਮਾਨ ਹੈ ਜਿਹੜਾ ਉਹ ਨਹੀਂ ਹੈਗਾ ਕੋਲ ਉਹਨਾਂ ਦੇ। ਨਾ ਤਾਂ ਕੋਈ ਅਜੇ ਤੱਕ ਉਹਨਾਂ ਨੇ ਕੋਈ ਖਰੀਦਾ ਖਰੀਦੀ ਕੀਤੀ ਹੈ ਕਿ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਤਾਂ ਲੱਗ ਹੀ ਨਹੀਂ ਰਿਹਾ। ਦੋਸਤੋ, ਆਹ ਹਾਲਾਤ ਨੇ ਉਸ ਪਰਿਵਾਰ ਦੇ, ਤਾਂ ਮਦਦ ਦੀ ਗੁਹਾਰ ਲਗਾਈ ਹੈ। ਮੈਂ ਕੈਮਰਾਮੈਨ ਸਾਥੀ ਨੂੰ ਸਭ ਤੋਂ ਪਹਿਲਾਂ ਉਹ ਤਸਵੀਰ ਉਸ ਘਰ ਦੀ ਵਿਖਾਉਣਾ ਚਾਹੁੰਦਾ ਕਿ ਦੋਸਤੋ, ਘਰ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਆਹ ਹਾਲਾਤ ਨੇ। ਅਤੇ ਬਜ਼ੁਰਗ ਮਾਤਾ ਦੇ ਉੱਨੀ ਦਸੰਬਰ ਦਿਨ ਵੀਰਵਾਰ ਨੂੰ ਜਿਹੜਾ ਵਿਆਹ ਹੈ ਧੀ ਦਾ, ਪਰ ਘਰ ਦੇ ਵਿੱਚ ਨਾ ਤਾਂ ਕੁਝ ਖਾਣ ਨੂੰ ਹੈ, ਤਾਂ ਉਹ ਵਿਆਹ ਕਿਵੇਂ ਹੋਵੇਗਾ? ਜਿੰਨੇ ਵੀ ਐਨ ਆਰ ਆਈ ਭਰਾ ਆ, ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਉਹਨਾਂ ਦੇ ਸਹਿਯੋਗ ਦੀ ਜਿਹੜੀ ਹੈ ਲੋੜ ਹੈ ਤੇ ਸਹਿਯੋਗ ਦੇ ਨਾਲ ਹੋਵੇਗਾ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਦੋਸਤੋ ਕਿ ਜਦੋਂ ਸਾਡੀਆਂ ਵੀਡੀਓ ਦੇਖ ਕੇ ਤੁਸੀਂ ਇਹਨਾਂ ਗਰੀਬ ਲੋਕਾਂ ਦੀ, ਇਹਨਾਂ ਗਰੀਬਾਂ ਦੀ ਮਦਦ ਕਰਦੇ ਹੋ। ਦੋਸਤੋ, ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਭੈਣ ਸਾਡੀ ਨਜ਼ਰ ਖੜੇ, ਗੱਲਬਾਤ ਕਰਦੇ ਆ। ਭੈਣਾ, ਕੀ ਨਾਮ ਹੈ ਤੁਹਾਡਾ, ਪਿੰਡ ਕਿਹੜਾ ਹੈ ਜੀ?
ਪਿੰਡ ਸਭਰਾਏ।
ਅੱਛਾ ਜੀ, ਤਾਂ ਵਿਆਹ ਕਿੰਨੀ ਤਰੀਕ ਨੂੰ ਹੈ ਤੁਹਾਡਾ?
ਅਠਾਰਾਂ ਉੱਨੀ ਤਰੀਕ ਦਾ।
ਅੱਛਾ ਜੀ, ਘਰ ਦੇ ਹਾਲਾਤਾਂ ਬਾਰੇ ਜ਼ਰੂਰ ਦੱਸਿਓ, ਕੀ ਹਾਲਾਤ ਨੇ ਘਰ ਦੇ?
ਹਾਂਜੀ। ਘਰ ਦੇ ਹਾਲਾਤਾਂ ਤੋਂ
ਹਾਂਜੀ।
ਘਰ ਦੇ ਹਾਲਾਤ ਪੁੱਤ ਮਾੜੇ ਹੀ ਆ।
ਮਾੜੇ ਹੀ ਆ, ਤੁਹਾਨੂੰ ਵੇਖਣ ਹੀ ਦੈ ਜੋ ਦਿਖਣ ਡਿਆ ਸਾਰਿਆਂ ਨੂੰ।
ਹਾਂਜੀ।
ਸਾਰੇ ਵੇਖ ਲਓ ਤੁਸੀਂ, ਤੁਹਾਨੂੰ ਵੀ ਪਤਾ ਹੀ ਆ ਕਿੱਦਾਂ ਦੇ ਹਾਲਾਤ ਆ।
ਅੱਛਾ ਅੱਛਾ ਜੀ।
ਹਾਂਜੀ, ਵੀਰ ਆ ਮੇਰੇ ਤਿੰਨ ਆ ਤੇ ਦੋ ਨਸ਼ਾ ਕਰਦੇ ਆ, ਇੱਕ ਕੀ ਵਿਆਹਿਆ ਵਾ ਤੇ ਉਹ ਫਿਰ ਉਹਦੀ ਅੱਡ ਬਾਹਰ ਆ ਆਪਣਾ,
ਉਹ ਆਪਦਾ ਅੱਡ ਬਾਹਰ।
ਅੱਛਾ ਜੀ।
ਆਪਣੀ ਘਰ ਦੀ ਕੋਲ ਨੂੰ ਨਾਲ ਲੈ ਗਿਆ, ਕਮਰਾ ਜੇ ਸਾਡੇ ਕੋਲ ਆ, ਜਦੋਂ ਆਉਣਗੇ ਫਿਰ ਉਹਨਾਂ ਨੇ ਕਮਰਾ ਵੀ ਲੈ ਲੈਣਾ।
ਅੱਛਾ ਅੱਛਾ ਜੀ। ਦੋ ਭਰਾ ਨਸ਼ਾ ਕਰਦੇ ਨੇ ਤੇ ਪਿਤਾ ਜੀ?
ਹਾਂਜੀ, ਨਸ਼ਾ ਕਰਦੇ ਆ। ਪਿਤਾ ਨਹੀਂ ਹੈਗੇ।
ਅੱਛਾ ਜੀ।
ਹਾਂਜੀ, ਉਹਨਾਂ ਦੀ ਡੈਥ ਹੋ ਗਈ ਸੀ।
ਤੇ ਫਿਰ ਘਰ ਦਾ ਗੁਜ਼ਾਰਾ ਭੈਣੇ ਕਿਵੇਂ ਚੱਲਦਾ?
ਘਰ ਦਾ ਕੀ, ਇੱਕ ਮੇਰੀ ਛੋਟੀ ਭੈਣ, ਅਸੀਂ ਦੋਵੇਂ ਜਾਂਦੀਆਂ ਵਾ ਕੰਮ ਤੇ, ਮੰਮੀ ਵੀ ਦਿਹਾੜੀ ਦੱਪੇ ਚਲ ਜਾਂਦੀ ਆ, ਇਦਾਂ ਹੀ ਫਿਰ ਕਰ ਲੈਂਦੇ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਉੱਨੀ ਤਰੀਕ ਨੂੰ ਵਿਆਹ ਹੈ ਤੇ ਵਿਆਹ ਵਾਲਾ ਮਾਹੌਲ ਤਾਂ ਲੱਗ ਨਹੀਂ ਰਿਹਾ, ਕੋਈ ਲਿਆਂਦਾ, ਕੋਈ ਸਮਾਨ ਖਰੀਦਿਆ?
ਹਾਂਜੀ, ਉੱਨੀ ਅਠਾਰਾਂ ਨੂੰ। ਨਹੀਂ, ਅਜੇ ਕੁਛ ਨਹੀਂ ਖਰੀਦਿਆ, ਅਜੇ ਨਹੀਂ ਕੁਛ ਵੀ ਖਰੀਦਿਆ, ਲੈ ਕੇ ਆਉਣਾ ਵਾ ਸਾਰਾ ਕੁਛ ਅਜੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਅਸੀਂ ਵੀਡੀਓ ਪਾਈ ਏ, ਪਾਉਣ ਲੱਗੇ ਆ ਤੇ ਫਿਰ ਜੇ ਮਦਦ ਕੀਤੀ ਗਈ ਤੇ ਫਿਰ ਕਰ ਦਿਓ।
ਹਾਂਜੀ। ਅੱਛਾ ਜੀ।
ਹਾਂਜੀ।
ਕਿਵੇਂ ਦੀ ਮਦਦ ਭੈਣਾ ਹੋਣੀ ਚਾਹੀਦੀ ਕਿ ਜਿਹੜਾ ਵਿਆਹ ਦੇ ਵਿੱਚ ਕੋਈ ਸਹਾਇਤਾ, ਕੋਈ ਮਦਦ ਹੋ ਜੇ ਤੁਹਾਡੀ?
ਵੀ ਆਹੋ ਜੋ
ਜੀ।
ਹਾਂਜੀ, ਕਿ ਜੋ ਵੀ ਜਿੰਨਾ ਕੁ ਕੋਈ ਦੇ ਸਕਦਾ ਵਾ, ਉਹ ਤੋਂ ਵੱਧ ਤੋਂ ਵੱਧ ਦੇ ਸਕੇ।
ਅੱਛਾ ਜੀ।
ਹਾਂਜੀ।
ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਨਿੰਦਰ ਕੌਰ ਹੈ ਪੁੱਤ। ਮੈਂ ਇਹ ਘਰ ਦੇ ਬਾਅਦ ਬਹੁਤ ਹਾਲਾਤ ਮਾੜੇ ਆ।
ਮਾਤਾ, ਕੀ ਹਾਲਾਤ ਹੈ ਘਰ ਦੇ? ਹਾਂਜੀ।
ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦੀ ਦਾਨੀ ਵੀਰ ਜਿਹੜੇ, ਮੇਰੀ ਗੁੱਡੀ ਦਾ ਵਿਆਹ ਕੀਤਾ ਜਾਵੇ ਵੀ ਇਹਨੂੰ ਮਾੜਾ ਮੋਟਾ ਸਮਾਨ ਮਿਲ ਜਾਵੇ, ਵਿਚਾਰੀ ਸਹੁਰੇ ਘਰ ਵਰਤੂਗੀ ਤੇ ਸਾਡਾ ਰੱਸੀ ਦਾ ਪੱਤਾ ਸਾਡੇ ਮਿਲ ਜਾਵੇ।
ਜੀ। ਜੀ। ਕੋਈ ਰਿਸ਼ਤੇਦਾਰ ਬੌੜਿਆ ਮਾਤਾ ਕਹਿੰਦੇ ਵੀ ਅਸੀਂ ਹੈਲਪ ਕਰ?
ਕੋਈ ਨਹੀਂ ਬੌੜਿਆ, ਰਿਸ਼ਤੇਦਾਰ ਵੀ ਖਾਣ ਹੀ ਵਾਲੇ ਆ। ਜਦੋਂ ਇਹਨਾਂ ਦਾ ਪਿਓ ਹੀ ਸਿਰ ਤੇ, ਉਦੋਂ ਸਾਡੇ ਕੋਈ ਲਾਗੇ ਲੱਗਦਾ ਸੀ, ਹੁਣ ਸਾਡੇ ਕੋਈ ਲਾਗੇ ਨਹੀਂ ਲੱਗਾ ਕੋਈ।
ਅੱਛਾ।
ਹੁਣ ਵਿਆਹ ਰੱਖ ਬੈਠੀ, ਮੇਰੇ ਹੱਥ ਪੱਲੇ ਨਹੀਂ ਕੋਈ ਹੈਗਾ।
ਤੇ ਮਾਤਾ, ਕੀ ਕੰਮ ਕਰਦੇ ਨੇ ਕੁੜੀ ਦੇ ਭਰਾ ਜਿਹੜੇ ਨੇ?
ਕੁੜੀ ਦਾ ਭਰਾ ਹੈ, ਉਹ ਵਿਆਹਿਆ, ਉਹ ਇੱਧਰ ਜਿਗਰਾ ਥੱਲੇ ਦੂਰ ਹੀ ਹੈ।
ਅੱਛਾ ਜੀ।
ਉਹ ਆਪਦਾ ਟੱਬਰ ਟੋਰ ਲੈ ਗਏ, ਸਾਡਾ ਕਮਰਾ ਹੈ।
ਅੱਛਾ ਜੀ।
ਉਹ ਵੀ ਜਦੋਂ ਆ ਗਈ ਵਹੁਟੀ ਵੀ ਜਮਾਨ ਰੋਗ ਜ਼ਿਆਦਾ, ਜਦੋਂ ਆ ਗਈ ਉਹਨੂੰ ਅਸੀਂ ਆਪਦੀ ਛੰਨ ਛੁੰਨ ਪਾ ਕੇ ਗੁਜ਼ਾਰਾ ਕਰਨਾ ਸੀ।
ਅੱਛਾ ਜੀ।
ਉਹ ਆਂਹਦੇ ਨਹੀਂ ਨਸ਼ੇ ਕਰਦੇ ਨਿਕਲਣ ਬਾਹਰ।
ਅੱਛਾ ਜੀ।
ਹਾਲਾਤ ਬਹੁਤ ਮਾੜੇ।
ਅੱਛਾ।
ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦੀ ਮੇਰੀ ਧੀ ਨੂੰ ਬੂਹੇ ਉੱਠ ਜਾਵੇ ਮੇਰੀ। ਬਹੁਤ ਤੁਹਾਡੇ ਵੀਰਾਂ ਦੇ ਧੰਨਵਾਦ ਹੈ।
ਅੱਛਾ ਜੀ। ਜੀ। ਤਾਂ ਮਾਤਾ ਜੀ, ਅਹ, ਕਿਸੇ ਨੇ ਸਾਥ ਨਹੀਂ ਦਿੱਤਾ?
ਨਾ, ਨਹੀਂ, ਕਿਸੇ ਨੇ ਕੁਛ ਨਹੀਂ ਪੁੱਤ ਦਿੱਤਾ ਸਾਥ, ਕੋਈ ਨਹੀਂ ਸਾਥ ਦਿੰਦਾ, ਨਾ ਕੋਈ ਭੈਣ ਭਰਾ, ਨਾ ਕੋਈ ਇਹਨਾਂ ਦਾ ਮਾਮਾ, ਨਾ ਚਾਚਾ, ਨਾ ਤਾਇਆ, ਕਿਸੇ ਨਹੀਂ ਦਿੱਤਾ।
ਪਰਿਵਾਰਕ ਮੈਂਬਰ ਨੇ ਵੀ ਕੋਈ? ਅੱਛਾ। ਅੱਛਾ ਜੀ।
ਹਾਂਜੀ।
ਮਾਤਾ ਜੀ, ਤੁਸੀਂ ਵਿਆਹ ਰੱਖ ਲਿਆ, ਫਿਰ ਤੁਸੀਂ ਅਹ, ਪੈਸੇ, ਤੁਹਾਨੂੰ ਪਤਾ ਨਹੀਂ ਵੀ ਪੈਸੇ ਕਿੱਥੋਂ ਆਉਣਗੇ, ਕਿਸੇ ਨੇ ਤੁਹਾਨੂੰ, ਰਿਸ਼ਤੇਦਾਰ ਨੇ, ਕਿਸੇ ਨੇ ਕੋਈ ਮਦਦ ਨਹੀਂ ਕੀਤੀ?
ਕੋਈ ਨਹੀਂ ਪੁੱਤ ਕੀਤੀ।
ਅੱਛਾ ਜੀ।
ਜਿਨ੍ਹਾਂ ਨੂੰ ਆਨੀ ਉਹ ਆਖ ਦਿੰਦੇ ਲੈ ਤੂੰ ਵਿਆਹ ਗਾਂਹ ਕਰ ਦਿੰਦੇ। ਉਹ ਜਦੋਂ ਘਰ ਵਾਲੇ ਵਿਆਹ ਮੰਗਦੇ, ਮੈਂ ਕੀ ਕਿਸ ਤਰ੍ਹਾਂ ਬਾਹੋਂ ਫੜ ਕੇ ਫੜਾ।
ਜੀ।
ਹਾਂਜੀ, ਮੈਂ ਉਹ ਹੱਥ ਜੋੜਦੀ ਹਾਂ ਦਾਨੀ ਵੀਰਾਂ ਨੂੰ, ਮੇਰੀ ਮਦਦ ਕੀਤੀ ਜਾਵੇ, ਮੈਂ ਉਹਦੀ ਧੀ ਬੂਹੇ ਉਠਾ ਲਾਂ।
ਜੀ। ਅੱਛਾ ਜੀ।
ਹਾਂਜੀ, ਅਜੇ ਦੋ ਰਹਿੰਦੀਆਂ ਵੀ ਉਹਨਾਂ ਇੱਕ ਇਹ ਤੇ ਇੱਕ ਆਹ ਕੁੜੀ ਬੂਹੇ 'ਚ ਕੋਈ।
ਜੀ। ਮਾਤਾ ਜੀ, ਕਿਵੇਂ ਦੀ ਦਾਨੀ ਵੀਰ ਮਦਦ ਕਰ ਦੇਣ? ਕੋਈ ਰੋਟੀ ਦਾ ਪ੍ਰਬੰਧ ਹੋ ਜੇ, ਕੋਈ ਚਾਹ ਪਾਣੀ ਦਾ ਵਿਆਹ ਤੇ ਪ੍ਰਬੰਧ ਹੋ ਜੇ, ਕਿਵੇਂ ਦੀ ਮਦਦ ਹੋ ਜੇ, ਕੋਈ ਲੀੜੇ ਕੱਪੜੇ ਦਾ ਪ੍ਰਬੰਧ ਹੋ ਜੇ?
ਹਾਂਜੀ ਹਾਂਜੀ ਹਾਂਜੀ। ਕੋਈ ਮੈਂ ਲੀੜੇ ਕੱਪੜੇ ਦਾ ਵੀ ਹੋ ਜੇ ਤੇ ਰੋਟੀ ਪਾਣੀ ਦਾ ਵੀ ਹੋ ਜੇ, ਤੇ ਜੇ ਕੋਈ ਦਾਨੀ ਵੀਰ ਕੋਈ ਸਮਾਨ ਮਾੜਾ ਮਾੜਾ ਮੋਟਾ ਨੂੰ ਵਿਚਾਰੀ ਨੂੰ ਦਿੱਤਾ ਜਾਵੇ।
ਅੱਛਾ ਜੀ। ਜੀ।
ਹਾਂਜੀ।
ਭੈਣਾ, ਅਹ, ਵਿਆਹ ਰੱਖਿਆ ਹੈ, ਥੋੜੇ ਦਿਨ ਰਹਿ ਗਏ ਨੇ ਵਿਆਹ ਦੇ ਵਿੱਚ, ਕੋਈ ਸੂਟ ਵੀ ਖਰੀਦਿਆ ਜਾਂ ਨਹੀਂ ਖਰੀਦਿਆ?
ਨਹੀਂ, ਅਜੇ ਨਹੀਂ ਕੁਛ ਵੀ ਖਰੀਦਿਆ।
ਅੱਛਾ ਜੀ।
ਹਾਂਜੀ, ਅਜੇ ਕੱਪੜੇ ਬਣਾਉਣ ਵਾਲੇ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੁਸੀਂ ਵੇਖ ਸਕਦੇ ਹੋ ਕਿ ਅਹ, ਭੈਣ ਨੇ ਦੱਸਿਆ ਹੈ ਕਿ ਕੱਪੜੇ ਵੀ ਜਿਹੜੇ ਨੇ ਉਹ ਬਣਾਉਣ ਵਾਲੇ ਨੇ। ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਖੜੇ ਹਾਂ। ਤਾਂ ਤੁਸੀਂ ਭੁੱਲ ਕੇ ਵੀਡੀਓ ਨੂੰ ਸਕਿਪ ਨਾ ਕਰਿਓ। ਮ, ਤੁਸੀਂ ਬੈਂਕ ਖਾਤਾ ਵੀ ਜਿਹੜਾ ਤਸਵੀਰਾਂ 'ਚ ਵੇਖ ਰਹੇ ਹੋ ਸਕਰੀਨ ਦੇ ਉੱਪਰ, ਤੁਸੀਂ ਘਰ ਦੇ ਹਾਲਾਤ ਵੀ ਤਸਵੀਰਾਂ 'ਚ ਵੇਖ ਰਹੇ ਹੋ ਸਕਰੀਨ ਦੇ ਉੱਪਰ। ਤਾਂ ਉਸ ਭੈਣ ਨੇ ਇਹ ਵੀ ਦੱਸਿਆ ਹੈ ਕਿ ਦੋ ਭਰਾ ਨਸ਼ਾ ਕਰਦੇ ਆ, ਇੱਕ ਦਾ ਵਿਆਹ ਕੀਤਾ ਤੇ ਜਿਹਦਾ ਵਿਆਹ ਕੀਤਾ ਉਹ ਵੱਖਰਾ ਹੋ ਗਿਆ।
ਤਾਂ ਉਹ ਦੋ ਭੈਣਾਂ ਜਿਹੜੀਆਂ ਨੇ ਬੇਸਹਾਰਾ, ਆਪਣਾ ਹੀ ਕੰਮ। ਭੈਣਾਂ, ਫਿਰ ਤੁਸੀਂ ਕੰਮ ਕਾਹਦਾ ਕਰਦੇ ਜੇ? ਕੀ ਕੰਮ ਕਰਕੇ ਗੁਜ਼ਾਰਾ ਕਰ?
ਇੱਦਾਂ ਦਿਹਾੜੀ ਦੱਪੇ ਚਲ ਜਾਈਦਾ ਵਾ ਕਿ
ਕਦੀ ਤਾਂ
ਅੱਛਾ ਜੀ।
ਮਟਰਾਂ ਮਟਰ ਮੁਟਰ ਹੁਣ ਟੁੱਟਣੇ, ਮਟਰਾਂ ਨੂੰ ਜਾਇਆ ਕਰੂਗੀ ਹੁਣ ਮੰਮੀ ਤੇ ਉਹ ਜਾਇਆ ਕਰਨਗੀਆਂ ਦੋਵੇਂ।
ਅੱਛਾ ਜੀ, ਪਰਿਵਾਰ ਨੇ, ਭਰਾਵਾਂ ਨੇ ਸਾਥ ਨਹੀਂ ਦਿੱਤਾ?
ਨਹੀਂ, ਉਹ ਕਹਿੰਦੇ ਹੁੰਦਾ ਵਾ ਕਿ ਜੇ ਨਿੱਕੇ ਨਹੀਂ ਕਰਦੇ ਫਿਰ ਮੈਂ ਇਕੱਲਾ ਕੀ ਕਰਾਂ ਇਸ ਤਰ੍ਹਾਂ। ਫਿਰ ਉਹਦੀ ਘਰ ਦੀ ਤੁਹਾਨੂੰ ਪਤਾ ਉਹ ਵਿਆਹਿਆ ਘਰ ਦੀ ਉਹਦੀ ਨਹੀਂ ਕਰਨ ਦਿੰਦੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਕਹਿ ਦਿੰਦੀ ਉਹਦੀਆਂ ਵੀ ਭੈਣਾਂ ਹੀ ਆ ਕਿ ਮੇਰੀਆਂ ਕਿਹੜੀਆਂ ਤੇਰੀਆਂ ਕਿਹੜੀਆਂ ਇਕੱਲੇ ਦੀਆਂ।
ਜੀ ਜੀ। ਮਾਤਾ ਜੀ, ਜਦੋਂ ਘਰ ਦੇ ਵਿੱਚ ਵਿਆਹ ਰੱਖਿਆ ਹੋਵੇ ਪਰ ਵਿਆਹ ਵਾਲਾ ਮਾਹੌਲ ਨਾ ਹੋਵੇ, ਮਨ ਨੂੰ ਦੁੱਖ ਤਾਂ ਹੁੰਦਾ ਹੋਵੇਗਾ।
ਬੜਾ ਪੁੱਤ ਦੁੱਖ ਬਹੁਤ ਜ਼ਿਆਦਾ ਵੀ ਅੱਜ ਇਹ ਸਾਥ ਦੇਣ ਤੇ ਮੈਨੂੰ, ਮੈਂ ਨਾ ਕਿਸੇ ਦੀ ਅਜੀ ਹੋਵਾਂ ਵੀ ਮੈਂ ਕਿਸੇ ਭੈਣ ਭਰਾ ਦੀ ਅਜੀ ਨਾ ਹੋਵਾਂ, ਮੈਂ ਆਪਦੀ ਧੀ ਨੂੰ ਵੀ ਰੀਝਾਂ ਪ੍ਰੀਤਾਂ ਨਾਲ ਵਿਆਹ ਕੇ ਘੱਲਾਂ।
ਹਾਂਜੀ। ਜੀ ਜੀ। ਅੱਛਾ ਜੀ।
ਮੇਰੇ ਕੋਲ ਕੋਈ ਸਹਾਰਾ ਨਹੀਂ ਹੈਗਾ, ਨਾ ਕਿਸੇ ਚਾਚੇ ਤਾਏ ਦਾ, ਨਾ ਕਿਸੇ ਭਰਾ ਦਾ।
ਜੀ ਜੀ।
ਇਹਨੂੰ ਕੁੜੀ ਨੂੰ ਨਹੀਂ ਕੋਈ ਸਹਾਰਾ ਹੈਗਾ, ਇੱਕੋ ਹੈਗਾ, ਉਹ ਵੀ ਗੱਡੀ ਤੇ ਗਿਆ ਦੂਰ।
ਅੱਛਾ ਜੀ। ਜੀ ਜੀ
ਆਂਦਾ ਜੇ ਮੇਰੇ ਤੋਂ ਆਇਆ ਗਿਆ ਮੈਂ ਆਊਂਗਾ, ਨਹੀਂ ਤੇ ਫਿਰ ਮੈਂ ਨਹੀਂ ਆਉਣਾ।
ਜੀ। ਤੇ ਮਾਤਾ ਜੀ, ਇਹ ਵੀ ਜ਼ਰੂਰ ਦੱਸਿਓ, ਜਦੋਂ ਤੁਹਾਡੇ ਪਤੀ ਅਹ, ਉਹ ਕੀ ਕੰਮ ਕਰਦੇ?
ਹਾਂਜੀ। ਉਹ ਹਿੱਸਾਵਾੜੀ ਕਰਦੇ ਸੀ, ਉਹ ਫਿਰ ਨਾ ਵੀ ਬੁੜੀਆਂ ਲੋਕਾਂ ਦੀਆਂ ਮਾੜੀਆਂ, ਉਹ ਮੇਰੇ ਘਰ ਵਾਲੇ ਨੂੰ ਪਹਿਲੋਂ ਪੰਦਰਾਂ ਸੋਲਾਂ ਸਾਲ ਘਰੋਂ ਲੈ ਗਈ।
ਜੀ।
ਮੈਂ ਇਹਨਾਂ ਨੂੰ ਗੋਹਾ ਸੁੱਟ ਸੁੱਟ ਕੇ ਪਾਲਿਆ।
ਅੱਛਾ ਜੀ। ਅੱਛਾ ਜੀ।
ਉਹ ਇੱਧਰ ਫਿਰ ਮਾਲਵੇ ਚ ਲੈ ਗਈ ਮੁਕਤਸਰ ਲਾਗੇ, ਉਹਦੀ ਡੈਥ ਹੋ ਗਈ ਉੱਧਰ ਜਾ ਕੇ।
ਅੱਛਾ ਅੱਛਾ ਜੀ।
ਹਾਂਜੀ।
ਮਾਤਾ ਜੀ, ਸ਼ੁਰੂ ਤੋਂ ਹੀ ਹਾਲਾਤ ਘਰ ਦੇ ਇਹੋ ਜਿਹੇ ਰਹੇ?
ਮਾੜੇ ਹੀ ਰਹੇ ਪੁੱਤ, ਮਾੜੇ ਹੀ, ਬਹੁਤ ਮਾੜੇ ਰਹੇ।
ਅੱਛਾ ਜੀ। ਕਿਸੇ ਨੇ ਸਾਥ ਦਿੱਤਾ ਜਾਂ ਨਹੀਂ ਦਿੱਤਾ?
ਕਿਸੇ ਨਹੀਂ ਦਿੱਤਾ ਸਾਥ, ਨਾ ਮੇਰੇ ਭਰਾਵਾਂ ਨੇ ਦਿੱਤਾ, ਨਾ ਮੇਰੇ ਕਿਸੇ ਦਿਓਰ ਨੇ ਦਿੱਤਾ, ਨਾ ਇਹਨਾਂ ਚਾਚੇ ਤਾਇਆਂ ਨੇ, ਕਿਸੇ ਨੇ।
ਮਾਤਾ ਜੀ, ਜਿੰਨੇ ਵੀਡੀਓ ਨੂੰ ਵੇਖ ਰਹੇ ਆ, ਉੱਨੀ ਤਰੀਕ ਨੂੰ ਵਿਆਹ ਹੈ, ਕਿਹੋ ਜੀ ਮਦਦ ਤੁਹਾਡੀ ਹੋ ਜੇ, ਇਹ ਜ਼ਰੂਰ ਦੱਸਿਓ ਜੀ।
ਹਾਂਜੀ। ਇਹ ਮੈਂ ਤਾਂ ਮੈਂ ਤਾਂ ਨਹੀਂ ਹੱਥ ਜੋੜ ਕੇ ਦਾਨੀ ਵੀਰਾਂ ਨੂੰ ਬਹੁਤ ਬੇਨਤੀ ਆ, ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਵੀ ਮੇਰੀ ਧੀ ਨੂੰ ਉਠਾ ਦਿਓ ਰਲ ਮਿਲ ਕੇ ਤੇ ਇਹਨੂੰ ਕੋਈ ਸਮਾਨ ਦਿੱਤਾ ਜਾਵੇ। ਅਜੇ ਸਾਡੇ ਘਰੇ ਕੋਈ ਲੀੜੇ ਕੱਪੜੇ ਦਾ ਪ੍ਰਬੰਧ ਨਹੀਂ ਹੈਗਾ, ਨਾ ਕੋਈ ਸੌਦੇ ਪੱਤੇ ਦਾ ਹੀ।
ਜੀ ਜੀ ਜੀ।
ਹਾਂਜੀ।
ਤਾਂ ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਵੇਖ ਰਹੇ ਨੇ, ਮੈਂ ਪਰਿਵਾਰ ਦਾ ਨੰਬਰ ਸਾਂਝਾ ਕਰ ਦਵਾਂ। ਇਸ ਪਰਿਵਾਰ ਦਾ ਦੋਸਤੋ ਨੰਬਰ ਹੈ ਅਠਾਸੀ ਸੱਤ ਅਠਾਈ ਤੀਹ ਅੱਠ ਸਤੱਤਰ। ਇੱਕ ਵਾਰ ਫਿਰ ਬੋਲ ਦਿੰਦਾ ਜੀ, ਅਠਾਸੀ ਸੱਤ ਸਤਾਈ ਅਠਾਸੀ ਸੱਤ ਅਠਾਈ। ਅ, ਦੋਸਤੋ ਪਰਿਵਾਰ ਦਾ ਨੰਬਰ ਹੈ ਅਠਾਸੀ ਸੱਤ ਅਠਾਈ ਤੀਹ ਅੱਠ ਸਤੱਤਰ। ਤਾਂ ਤੁਸੀਂ ਮਦਦ ਜਿਹੜੀ ਆ ਜ਼ਰੂਰ ਕਰਿਓ ਇਸ ਪਰਿਵਾਰ ਦੀ। ਤੁਸੀਂ ਜਿੰਨੀ ਵੀ ਹੈਲਪ ਆ ਇਸ ਪਰਿਵਾਰ ਦੀ ਕਰ ਦੋਗੇ, ਦੋ ਚਾਰ ਦਿਨ ਹੀ ਰਹਿ ਗਏ ਆ ਵਿਆਹ ਦੇ ਵਿੱਚ, ਤਾਂ ਦੋਸਤੋ ਤਾਂ ਜੋ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਵੇਖ ਲਓ ਕਿਵੇਂ ਮਾਤਾ ਜੀ ਨੇ ਰੋ ਰੋ ਕੇ ਦੱਸਿਆ ਹੈ ਕਿ ਉਹਨਾਂ ਦੇ ਘਰ ਦੇ ਆ ਹਾਲਾਤ ਨੇ, ਕਿਵੇਂ ਉਹ ਸ਼ੁਰੂ ਤੋਂ ਗਰੀਬੀ ਦੇ ਵਿੱਚ ਰਹਿ ਰਹੇ ਨੇ। ਤਾਂ ਹੁਣ ਧੀ ਦਾ ਵਿਆਹ ਰੱਖਿਆ ਹੈ, ਉਹ ਵੀ ਦੋਨੋਂ ਭੈਣਾਂ ਆਪਣੀ ਦਿਹਾੜੀ ਦੱਪਾ ਕਰਕੇ, ਕਿਉਂਕਿ ਭਰਾ ਦੋ ਨਸ਼ੇੜੀ ਆ, ਇੱਕ ਵੱਖਰਾ ਹੈ। ਤਾਂ ਇਹਨਾਂ ਦੀ ਮਦਦ ਦੋਸਤੋ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.